ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Welcome back to our channel Rehal family vlogs.
Vlogs।
ਅੱਜ ਕਾਕੇ ਪਟਾਕੇ ਸਾਰੇ ਜਾਣੇ ਸਾਜਰੇ ਉੱਠ ਖੜੇ, ਕਿਉਂਕਿ ਅੱਜ ਸਾਡੇ ਘਰੇ ਪ੍ਰਭਾਤ ਫੇਰੀ ਆਉਣੀ ਆ। ਗਗਨ ਹਜੇ ਸੁੱਤੇ ਪਏ ਨੇ। ਸਾਡੇ ਘਰੇ ਅੱਜ ਆਉਣੀ ਹੈ ਪ੍ਰਭਾਤ ਫੇਰੀ। ਇਬਾਦਤ ਵੀ ਨਾਲੇ ਉੱਠ ਖੜੀ 5 ਵਜੇ, 5:15 ਹੋ ਗਏ ਮੈਨੂੰ ਲੱਗਦਾ। 5:30 ਆਉਂਦੇ ਹੁੰਦੇ ਨੇ ਬਬਰੀ ਤਾਂ ਹਨਾ,
ਸਾਡੀ ਪੰਜ।
5:30 ਆਉਣਗੇ ਮੈਨੂੰ ਲੱਗਦਾ, ਜਾਂ 5:45। ਦੇਖੀ ਇਬਾਦਤ ਕਿੰਨਾ ਕਿਊਟ ਲੱਗਦਾ। ਫਿਰ ਪਹਿਲਾਂ ਘਰੇ ਅਰਦਾਸ ਕਰਕੇ ਜਾਣਗੇ, ਫਿਰ ਆਪਾਂ ਗੁਰਦੁਆਰੇ ਚਾਹ ਪਾਣੀ ਦਾ ਅਰੇਂਜਮੈਂਟ ਕਰਦੇ ਹੁੰਦੇ ਹਾਂ ਹਨਾ। ਕਈ ਘਰ ਇਕੱਠੇ ਹੋ ਕੇ ਕਰਨਗੇ, ਕਿਉਂਕਿ ਫਿਰ ਵਾਰੀ ਨਹੀਂ ਮਿਲਦੀ ਇਕੱਲੇ ਇਕੱਲੇ ਘਰ ਨੂੰ, ਜੇ ਤਾਂ ਇਕੱਲੇ ਇਕੱਲੇ ਕਰਦੇ ਨੇ।
ਸਤਿ ਸ਼੍ਰੀ ਅਕਾਲ ਕਰੋ।
ਇਬਾਦਤ ਸਤਿ ਸ਼੍ਰੀ ਅਕਾਲ ਕਰ ਦੋ ਫਿਰ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਘਰੇ ਬਾਬਾ ਜੀ ਆਉਣਗੇ, ਸੰਗਤ ਆਊਗੀ ਹਨਾ ਵੀ। ਬਾਕੀ ਬਾਹਰ ਪੱਲੜ ਪੁੱਲੜ ਬਸਾ ਕੇ ਸਾਰਾ ਕੁਝ ਲਾ ਫੜ।
ਵੀ ਤਾਂ ਮੈਂ ਤੁਹਾਨੂੰ ਹੁਣ ਦਿਖਾਉਣਾ ਲਾਈਟਸ ਲਾ ਕੇ, ਬਹੁਤ ਹਨੇਰਾ ਆ। ਆਹ ਦੇਖੋ ਜੀ, ਪੱਲੜ ਵਿਛਾਤੇ ਆਪਾਂ ਨੇ, ਬਾਹਰੇ ਵੀ ਵਿਛਾਏ ਹੋਏ ਨੇ। ਆਹ ਦੇਖੋ, ਬਾਹਰ ਉੱਥੇ ਤੱਕ ਵਿਛਾਏ ਹੋਏ ਨੇ। ਉਹ ਗਾਇਸ, ਬਲੂੰਗੜਾ ਮੈਟ ਦੇ ਉੱਤੇ ਚੜ੍ਹ ਪਿਆ। ਓਏ ਹਟ ਹਟ ਹਟ, ਆਹ ਦੇਖੋ ਦੇਖੋ ਦੇਖੋ, ਚੱਲ। ਆਪਾਂ ਨੇ ਕਰਦੇ ਹੋ ਗਈ ਅਰਦਾਸ। ਇੱਥੇ ਆਹ ਕੁੱਤਾ ਬੰਦਾ ਕਦੇ ਨਹੀਂ ਹਟਦਾ।
ਪਵਨੀਤ, ਅੱਜ ਤੇਰੀ ਛੁੱਟੀ।
ਹਾਂਜੀ,
ਜੇ ਤਾਂ 6:30 ਵਜੇ ਆ ਗਏ ਗੁਰਦੁਆਰੇ ਫਿਰ ਤਾਂ ਚਲੀ ਜਾਈਂ, ਜੇ 7 ਵੱਜ ਗਏ ਫਿਰ ਚੱਲ ਨਾ ਜਾਈਂ, ਕਿਉਂਕਿ ਫਿਰ ਆ ਕੇ ਡਰੈਸ ਅਪ ਵੀ ਹੋਣਾ ਹੋਊਗਾ ਨਾ। ਚਲੋ,
ਆਹ ਬੰਦਾ ਕਦੇ ਨਹੀਂ ਹਟਦਾ, ਮੈਂ ਤੁਹਾਨੂੰ ਹਰ ਵਕਤ ਕਹਿ ਰਹੀ ਹਾਂ।
ਇਹ ਬੰਦਾ ਜਦੇ ਨਾਲੇ ਉੱਠ ਖੜਦਾ ਹੁੰਦਾ।
ਜੇ ਡਰੈਸਿੰਗ ਕਰਨੀ ਹੋਵੇ ਤਾਂ ਵੀ ਨਾਲ ਉੱਠ ਖੜਦਾ। ਦੇਖੋ ਇਹਦੇ ਡਰਾਮੇ ਹੁਣ, ਦੇਖਿਓ ਦੇਖਿਓ,
ਇਹ ਮੈਂ ਤਾਂ ਹੀ ਡਰਾਮੇ ਕਰਦਾ ਹੁੰਦਾ, ਮੈਂ ਤਾਂ ਹੀ ਕਰਦਾ ਹੁੰਦਾ, ਡਰਾਮੇ ਕਰਦਾ ਹੁੰਦਾ, ਡਰਾਮੇ।
ਡਰਾਮੇਬਾਜ਼ ਆ ਫਿਰ ਇਹ ਕਾਕਾ, ਕਾਕਾ ਡਰਾਮੇਬਾਜ਼ ਆ।
ਸਾਰਾ ਦੇਖੋ ਮੌਸਮ ਕਿੰਨਾ ਖਰਾਬ ਹੋ ਗਿਆ, ਹਨੇਰੇ ਵਾਂਗ ਹੋਇਆ ਪਿਆ, ਹਵਾ ਵੀ ਚੱਲਦੀ ਆ ਬਹੁਤ ਜ਼ਿਆਦੇ। ਅਸੀਂ ਤਾਂ ਫੂਸ ਜਿਹਾ ਤਾਂ ਇਕੱਠਾ ਕਰਾਤਾ, ਹਜੇ ਗੱਠਾ ਬੰਨਣ ਵਾਲੇ ਪਤਾ ਨਹੀਂ ਕਦ ਆਉਣਗੇ, ਫੇਰ ਅਸੀਂ ਵਾਹ ਵਹੀਆ ਕਰਾਂਗੇ, ਫੇਰ ਕਿਤੇ ਜੀਰੀ ਬੀਜੂਗੀ, ਜੀਰੀ ਆ ਗਿਆ ਸੌਰੀ, ਕਣਕ ਬੀਜੀ ਜਾਊਗੀ। ਮੌਸਮ ਪਰ ਇੰਨਾ ਖਰਾਬ ਹੋਇਆ ਪਿਆ, ਅੱਗ ਲਾ ਲਾ ਕੇ ਪ੍ਰਦੂਸ਼ਣ ਇੰਨਾ ਚਾਰੇ ਪਾਸੇ ਹੋਇਆ ਪਿਆ। ਹਾਂ, ਤੂੰ ਕੀ ਕਹਿਣਾ? ਠੰਡ ਹੋ ਗਈ ਹੁਣ, ਠੰਡ, ਹੁਣ ਸਵੈਟਰ ਸਵੂਟਰ ਪਾਉਣੇ ਸ਼ੁਰੂ ਕਰ ਲਓ।
ਓਏ ਉੱਥੋਂ ਡੁੱਬ ਨਾ ਹੋ ਜੇ।
ਮੈਂ ਨਹੀਂ ਚੱਕਦੀ ਤੈਨੂੰ।
ਹਾਂ ਵੀ ਮਿੱਤਰ ਪਿਆਰੋ, ਦੇਖੋ ਬਈ ਸਾਨੂੰ ਕਹਿ ਦਿਨ ਹੋ ਗਏ ਅਸੀਂ ਵਲੌਗ ਨਹੀਂ ਬਣਾਇਆ, ਤਾਂ ਸਾਡਾ ਕਾਕਾ ਮੰਗੀ ਜਾਂਦਾ ਫੋਨ।
ਕੀ ਦੇਖਣਾ, ਕੀ ਦੇਖਣਾ, ਕੀ ਦੇਖਣਾ?
ਕੀ ਦੇਖਣਾ ਉਹਦੇ ਚ ਫੋਨ 'ਚ ਫਿਰ ਦੱਸੋ ਕੀ ਦੇਖਣਾ?
ਸਾਰੇ ਬਸ ਕੀ ਆ ਕੰਮ ਬਾਈ, ਅੱਜ ਇੰਨਾ ਕੰਮ ਵਧਿਆ ਪਿਆ, ਗੱਲਾਂ ਬਾਤਾਂ ਬਸ ਕੀ ਦੱਸੀਏ ਤੁਹਾਨੂੰ।
ਚਾਰੇ ਪਾਸੇ ਅਸੀਂ ਤਾਂ ਗੱਲਾਂ ਕਰਨ ਜੋਗੇ ਵੀ ਨਹੀਂ ਰਹੇ, ਗੱਲਾਂ ਵੀ ਮੁੱਕਦੀਆਂ ਸਾਡੇ।
ਹੋਰ ਗੱਲਾਂ, ਮੈਂ ਬਿਮਾਰ ਹੋ ਗਿਆ, ਜੀਰੀ ਵੱਢੀ ਆ, ਭਈਆ ਗਿਆ ਵਿਆ ਤੇ ਉਹਦਾ ਮੁੰਡਾ ਹੈਗਾ ਉਹਦੇ ਵਿਚਾਰਾ ਛੋਟਾ, ਉਹ ਤੋਂ ਕੰਮ ਹੁੰਦਾ ਨਹੀਂ ਕੋਈ, ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਉਹ ਇਕੱਲਾ ਪਾਣੀ ਪਿਲਾਉਂਦਾ ਜਾਂ ਬਸ ਇੱਕ ਰੇਹੜੀ ਭਰ ਦਿੰਦਾ ਗੋਹੇ ਵਾਲੀ, ਹੋਰ ਕੋਈ ਕੰਮ ਨਹੀਂ ਕਰਦਾ, ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਆਹ 2:30 ਵਜੇ ਨੇ, ਦੇਖਿਓ ਹਾਲ ਦੇਖ ਲਓ ਕੀ ਆ। ਇਹਨਾਂ ਦੇ ਕਾਰਨ ਬਹੁਤ ਲੋਕ ਐਤਕੀ ਬਿਮਾਰ ਹੋਣਗੇ। ਆਹ ਕੱਦੂ ਨਹੀਂ ਬਿਮਾਰ ਹੋਣਗੇ, ਅੰਦਰ ਰਹਿੰਦੇ ਨੇ ਇਹ।
ਇਹ ਅੰਦਰ ਨਹੀਂ ਟਿਕਦੀ, ਇਹ ਬਾਹਰ ਨੂੰ ਭੱਜਦੀ ਆ, ਮੈਂ ਕਿਹਾ ਧੂਏ 'ਚ ਬਿਮਾਰ ਹੋ ਜਾਏਗੀ।
ਹਾਂ, ਹੋਰ ਕਣ ਜੀਰੀ ਆਪਣੀ ਬੀਜ, ਕਣ ਜੀਰੀ ਦਾ ਵੱਢ ਰਹੀ, ਪਤਾ ਹੀ ਨਹੀਂ ਲੱਗਦਾ ਕੀ ਕਹਿਣਾ ਕੀ ਨਹੀਂ।
ਉਲਝੇ ਪਏ
ਇਹ ਲੱਗ ਲਾਈਨਾਂ ਜਿਹੀਆਂ ਬਣਾ ਕੇ ਕੱਲ੍ਹ ਪਰਸੋਂ ਹੁਣ ਵੱਢ ਚੱਕਰ ਨਹੀਂ ਆ ਰਹੇ।
ਆ ਤਾਂ ਗੱਲਾਂ।
ਗਿੱਲ ਮੇਰੀ ਉੱਡ ਰਹੀ ਆ, ਕਣਕ ਮੇਰੀ ਬੀਜਣ ਵਾਲੀ ਪਈ ਆ, ਕੰਮ ਮੇਰਾ ਸਾਰਾ ਪਿਆ ਟੋਟਲੀ, ਤਾਂ ਕਰਕੇ ਵੀਡੀਓ ਵੀਰੇ ਕੋਈ ਬਣ ਨਹੀਂ ਰਹੀ, ਸਮਝ ਨਹੀਂ ਆ ਰਿਹਾ ਕੀ ਕਰੀਏ ਕੀ ਨਹੀਂ।
ਉਹ ਗਿਰ ਗਏ ਕੰਨ ਮਾਰ। ਸਾਨੂੰ ਖੁਦ ਨੂੰ ਨਹੀਂ ਪਤਾ ਵੀ ਕਾਹਦੀ ਵੀਡੀਓ।
ਹਾਂ, ਆ ਊ ਕਦੇ ਊ ਕਦੇ ਕਹਿੰਦੀ ਉੱਧਰ ਲੈ ਜਾਓ, ਕਦੇ ਇੱਧਰ ਲੈ ਜਾਓ, ਜੇ ਉਹ ਫਲਾਣਾ ਧਮਕਾ, ਕੁਛ ਨਹੀਂ ਸਮਝ ਆ ਰਹੀ ਗੱਲ।
ਉਹ ਦੇਖ ਕੇ ਇਹ ਮੂਲੀਆਂ ਉੱਥੋਂ ਹੋ ਗਈਆਂ ਜੋ।
ਤੇ ਹੁਣ ਉਹ ਪਾਣੀ ਪਿਲਾਊ, ਫਿਰ ਮੈਂ ਕੱਖ ਪਾਊਂਗਾ, ਕੱਖ ਪਾ ਕੇ ਤੇ ਫਿਰ ਧਾਰਾਂ ਧੂਰਾਂ ਕੱਢਾਂਗੇ। ਇੰਨੇ ਨੂੰ ਵੀਰੇ ਸ਼ਾਮ ਹੁੰਦੀ ਹੈ, ਥੱਕ ਜਾਂਦੇ ਆ ਯਾਰ। ਠੀਕ ਆ, ਹੁਣ ਆਹ ਕੱਲ੍ਹ ਨੂੰ ਗੱਠਾਂ ਬਣਾ ਕੇ ਇਹਨਾਂ ਨੂੰ ਸੁਕਾਊਂਗਾ, ਫਿਰ ਕਣਕ ਬੀਜਣ ਦਾ ਹੋ ਜੂ। ਇੰਨੇ ਜਾਨ ਚੱਲ ਨੂੰ ਯਾਰ ਰਮੇਸ਼ ਆ ਜੂ ਇੱਕ ਦੋ ਦਿਨ ਵਿੱਚ, ਫਿਰ ਆਪਾਂ ਵੀਡੀਓ ਕੰਟੀਨਿਊ ਕਰ ਲਾਂਗੇ।
ਦੇਖਿਓ, ਪਰ ਉਹਨੇ ਨਾ 5 ਦਿਨ ਕਹਿੰਦੇ ਕਹਿੰਦੇ ਮਹੀਨਾ ਕੱਢਤਾ, ਰੋਜ਼ ਕਹਿੰਦਾ ਤਾਂ 5 ਦਿਨਾਂ ਨੂੰ ਆਉਂਗਾ, 5 ਦਿਨਾਂ ਨੂੰ ਆਉਂਗਾ ਰੋਜ਼।
ਮਹੀਨਾ ਕੱਢਤਾ। ਹਾਂ, ਡੇਲੀ ਕਹਿੰਦਾ, ਪਰ ਅੱਜ ਮੈਂ ਉਹਨੂੰ ਫੋਨ ਕਰਕੇ ਕਿਹਾ, ਮੈਂ ਬੰਦੇ ਦਾ ਪੁੱਤ ਬਣ ਕੇ ਆ ਜਾ।
ਹਾਂ, ਵੀ ਸਾਰਾ 5 ਦਿਨਾਂ ਨਹੀਂ ਪੂਰਾ ਹੁੰਦਾ ਹੈਗਾ।
ਹਾਂ, ਮਹੀਨਾ, ਇੱਕ ਪੂਰਾ ਮਹੀਨਾ ਹੋ ਗਿਆ ਨਾ ਉਹ ਗਿਆ ਤੀ ਇੰਦਰ। ਹਾਂ, ਦੀਵਾਲੀ ਤੋਂ ਪਹਿਲਾਂ ਗਿਆ ਹੋਇਆ।
ਹਾਂ, ਦੀਵਾਲੀ ਤੋਂ ਤਾਂ ਵਗ ਗਿਆ ਸੀ 10-15 ਦਿਨ ਪਹਿਲਾਂ।
ਬਸ ਫਿਰ ਦੇਖ ਲੈ ਪੂਰਾ ਮਹੀਨਾ ਹੋ ਗਿਆ ਉਹਨੂੰ ਬੰਦੇ ਨੂੰ।
ਸਮਾਨ ਆਪਣਾ ਬਹੁਤ ਵਧੀਆ ਹੋ ਗਿਆ ਦੇਖੋ।
ਹਾਂ, ਸਮਾਨ ਤਾਂ ਦੇਖ ਲੈ ਸਿਰੇ ਲਾਤੀ ਗੱਲ।
ਹਾਂ, ਧਨੀਆ ਤੋੜਦੇ ਅੱਜ ਤਾਂ
ਲਾਉਂਦੇ ਨਹੀਂ ਕੁਛ, ਲਾਉਂਦੇ ਨਹੀਂ ਜਨੌਦੇ ਵਾਲੀ ਮਾਤਾ ਲਾਉਂਦੇ ਨਹੀਂ ਕੁਛ, ਲਾਉਂਦੇ ਨਹੀਂ ਕੁਛ। ਤੂੰ ਦੇਖ ਲੈ ਮਾਤਾ ਜਨੌਦੇ ਵਾਲੀ ਆਹ ਬਾਗਬਾਨੀ ਸਾਡੀ ਲਾਈ ਵੀ ਆ।
ਗੱਲ ਫੜ ਮੈਂ ਧਨੀਆ ਤੋੜ ਲਾਂ।
ਇੱਕ ਚੋਰ ਬਹੁਤ ਨੇ ਭਾਈ ਸਾਡੇ ਉਰੇ, ਬੇਲਾਂ ਵੀ ਲੈ ਜਾਂਦੇ ਨੇ ਬੇਲਾਂ।
ਹਾਂ ਭਾਈ, ਸਾਡੇ ਤਾਂ ਸਬਜ਼ੀ
ਸਬਜ਼ੀ ਤਾਂ ਸਾਡੇ ਵੀ ਸਬਜ਼ੀ ਤੋੜਦੇ। ਇੱਕ ਚੱਲ ਐ ਹੁੰਦਾ ਨਾ ਵੱਧ ਹੋਵੇ ਸਬਜ਼ੀ ਨਾ, ਕੀ ਕਹਿ ਲੋਕਾਂ ਨੂੰ ਇੱਥੇ ਫਿਰ।
ਧਨੀਆ ਤੋੜੀ ਆ।
ਤੋੜ ਤੋੜ ਧਨੀਆ ਲੈ। ਹਾਂ, ਤੂੰ ਵੀ ਤੋੜਦਾ ਵੱਧ ਲੈ। ਉੱਪਰ ਦੀ ਗੱਲ ਆ, ਬੰਦੇ ਕਰ ਰਹੇ ਨੇ ਡਾਈਟਿੰਗ। ਡਾਈਟਿੰਗ ਮਹਾਰਾਜ ਕਿੱਥੋਂ ਕਰ ਲੈਣਗੇ ਇਹ? ਆਹ ਦੇਖੋ, ਆਹ ਖੜਾ ਸਾਗ, ਆਹ ਖੜੀ ਹੈ ਗੋਭੀ, ਧਨੀਆ ਸਾਡੇ ਹੱਥ 'ਚ ਆ, ਚਟਨੀ ਕੁੱਟ ਕੁੱਟ ਖਾਵਾਂਗੇ, ਪਿਆਜ਼ ਆ, ਪਿੱਛੇ ਮੂਲੀ।
ਤੇ
ਕਿੱਥੇ ਖੜਾ ਛਡਾ ਕੇ ਭੱਜੋਗੇ ਮੋਟਾਪੇ ਬੰਦ ਤੁਸੀਂ? ਕਿਵੇਂ ਮੋਟਾਪਾ ਕਰ ਲਓਗੇ ਸਿਆਲ 'ਚ ਖਬਰ?
ਹੁਣ
ਕੱਲ ਹਜੇ ਗੋਭੀ ਵੱਢੀ ਆ ਭਾਈ ਇਹਨਾਂ ਨੇ, ਚਾਰ ਚਾਰ ਘਿਓ ਦੇ ਚਮਚੇ ਸੁੱਟ ਕੇ। ਅੱਜ ਬ੍ਰੈਡ ਵੱਢੇ ਨੇ ਸਵੇਰੇ, ਹਜੇ ਚੱਲਦੀ ਹੈ ਡਾਈਟਿੰਗ।
ਹੋਰ ਮੈਂ ਅੱਜ ਸਵੇਰੇ
ਅੱਧਾ ਕਿਲੋ ਹਜੇ ਹੁਣ ਸਿਓ ਵੱਢ ਕੇ ਆਈ ਆ।
ਮੰਮੀ ਨੂੰ ਕਿਹਾ, ਮਾਂ ਦੇਖੀ ਜਿੱਦਾਂ ਮੈਂ ਕਹਿੰਦੀ ਆ ਵੀ ਅੱਜ ਤੋਂ ਮੇਰੀ ਡਾਈਟਿੰਗ ਸਟਾਰਟ ਹੈ, ਮੈਂ ਕੁਛ ਨਹੀਂ ਖਾਣਾ, ਮੈਂ ਉਦੋਂ ਕੁਛ ਨਾ ਕੁਛ ਖਾਣ ਨੂੰ ਆ ਜਾਂਦਾ।
ਹਾਂ, ਉਹ ਸਿਆਲ ਚ ਆ ਜਾਂਦਾ।
ਅੱਜ ਆਪਾਂ ਚਾਹ ਪਿਲਾਈਏ ਸਵੇਰੇ, ਚਲੋ ਜੀ ਅੱਜ ਆ ਗਿਆ ਉਹ ਬ੍ਰੈਡ।
ਹਾਂ,
ਆਹ ਕੀ ਨੇ ਮੇਥਾ ਨੇ, ਕੀ ਨੇ ਉਹ ਮੇਥਿਆਂ ਚ ਉਹ ਤਾਂ ਇੰਨਾ ਹੋਇਆ ਪਿਆ।
ਮੇਥਾ ਕਾਕ ਸੁਸਰਾ ਮੇਥੇ ਨਾਲ ਤੁਹਾਨੂੰ ਐਕਤੀ ਉਹ ਵਿਖਾਉਣੀ ਆ ਗਧੇ ਵੇਲ, ਜਿਵੇਂ ਫੈਲੀ ਜਾਂਦਾ ਗਧੇ ਵੇਲ ਵਾਂਗ।
ਹਾਂ ਕੀ ਇਹ ਠੀਕ ਹੈ, ਤੁਸੀਂ ਬੇਇੱਜ਼ਤੀ ਕਰੀ ਜਾਂਦੇ ਹੋ। ਚਲੋ ਚੱਲੀਏ, ਚਲੋ
ਚਲ ਚੱਲੀਏ ਹੁਣ, ਕੰਮ ਪਏ ਨੇ ਇੱਥੇ, ਕੱਢ ਰਹੇ ਦੰਦ ਬਾਪੂ ਦਾ ਗਧੇ ਮੈਂ।
ਆ ਜਾ।
ਲੈ ਵੀ ਇੱਕ ਗੱਲ ਹੋਰ, ਇਹਨਾਂ ਨੇ ਮਹੀਨਾ ਹੋ ਗਿਆ ਸੀ ਗਾਹ ਪਾਉਂਦੇ ਨੇ, ਖੜ ਗੋਹਾ ਛੱਡੋ, ਗੋਹਾ ਛੱਡ ਦੋ ਉੱਥੇ, ਗੋਹਾ ਛੱਡ ਦੋ। ਆਹ ਪਿਆ ਗੋਹਾ, ਆਹ ਖੜੇ ਨੇ ਬੰਦੇ, ਠੀਕ ਆ, ਆਹ ਪਈਆਂ ਨੇ ਪਾਥੀਆਂ, ਬਹੁਤ ਗਹਾਰੇ ਲਾਦੇ ਪੱਥ ਪੱਥ ਇਹਨਾਂ ਨੇ ਵੀ, ਇਹਨਾਂ ਦੇ ਬੱਸ ਹੋ ਗਈ ਇਹ ਬੰਦਿਆਂ ਦੀ।
ਆ ਪਈਆਂ ਨੇ ਸਾਡੇ ਪਰ।
ਕੀ ਵਿਚਾਰ ਦੇਣਾ ਚਾਹੋਗੇ ਬਾਰੇ?
ਮੈਂ ਵਿਚਾਰੇ ਦੇਣਾ ਜਾਊਂਗੀ, ਮੈਂ ਦੋ ਵਾਰੀ ਗੋਹਾ ਪੱਥ, ਦੋ ਵਾਰੀ ਗੋਹਾ ਪੱਥ ਕੇ ਟਾਈਫਾਇਡ ਹੋ ਗਿਆ, ਪੱਥਿਆ ਨਹੀਂ ਆਪੇ।
ਆਹ ਪਿਆ ਗੋਹਾ, ਟਾਈਫਾਇਡ ਮਤਲਬ 4 ਵਾਰੀ ਮੈਂ ਦਵਾਈ ਦਵਾ ਲਿਆ, ਮਹਿੰਗਾ ਪੈ ਗਿਆ ਗੋਹਾ ਪੱਥਣਾ, ਇੱਕ ਖਾਲੀ ਨਜ਼ਰ ਲੱਗ ਗਈ ਇਹਨੂੰ।
ਚਲੋ ਹੋਰ ਅਗਲੀ ਵਾਰ ਤਾਂ ਹੁਣ ਲਾਵਾਂਗੇ ਗੋਹਾ ਪੱਥਣ।
ਆਹੋ ਚਲੋ। ਉਹ ਬਿੱਲੇ ਉਰੇ ਆ। ਉਹ ਦੇਖੀ ਯਾਰ ਬਿੱਲਾ ਦੇਖੋ ਸਾਡਾ ਕਿੱਥੇ ਫਿਰਦਾ, ਟੀਨਾਂ ਤੇ ਕਬਜ਼ਾ ਕਰੀ ਫਿਰਦਾ ਉਹ। ਗਿਆ ਭੱਜ ਗਿਆ, ਥੱਲੇ ਆਊਗਾ ਹੁਣ ਉਹ।
ਉਹ ਨਹੀਂ ਆਉਂਦਾ ਹੁਣ। ਚਲੋ ਆ ਜਾਓ।
ਹਾਂ ਹੋ ਗਿਆ ਬਸ ਬਿੱਲਾ ਆਪਣਾ। ਇਹਨੂੰ ਬਹੁਤ ਚਾਅ ਰਹਿੰਦਾ ਉਹਨੂੰ ਵੀ ਫੜ ਕੇ ਸਾਨੂੰ ਹੱਥੇ ਦਿਖਾਓ। ਉਹ ਮੰਮੀ ਆ ਗਈ ਦੇਖੀ ਉਧਰ, ਮੈਂ ਇੰਨਾ ਕਰਨਾ ਹੁਣ ਕਹੂਗੀ ਕਰ ਲੋ ਕੰਮ, ਕਰ ਲੋ ਕੰਮ, ਐਂ ਕਰੀ ਜਾਊਗੀ ਹੁਣ।
ਆਹ ਕੁਛ ਕਰਦੇ ਨੇ ਇਹਨਾਂ ਨਾਲ, ਐ ਇਹਨਾਂ ਦੀ ਸੇਵਾ ਕਰਦੇ ਨੇ ਤਾਂ ਇਹ ਇੱਥੇ ਸਾਰੀ ਦਿਹਾੜੀ ਰਹਿੰਦੇ ਨੇ।
ਹੈਂ ਤੂੰ ਨਹੀਂ ਫੜਨਾ ਉਹਨੂੰ।
ਹਾਂ, ਸਵੇਰੇ ਹੀ ਇਹਨਾਂ ਨੂੰ ਦੁੱਧ, ਦੁਪਹਿਰੇ ਦੁੱਧ, ਆ ਹੁਣ ਰੋਟੀਆਂ ਬਿੰਦਕ ਨੂੰ ਫੇਰ ਦੁੱਧ। ਇਹ ਕਿੱਥੇ ਜਾਣਾ ਇਹਨਾਂ ਨੇ, ਇਹਨਾਂ ਦੇ ਜੱਗ ਲੱਗਿਆ ਵਾ।
ਇਹ ਮੌਜਾਂ ਹੀ ਮੌਜਾਂ।
ਸਹੀ ਗੱਲ ਆ।
ਮੇਰਾ ਇੱਕ ਵੀ ਥੈਲਾ ਨਹੀਂ ਵੱਢਣ ਤਾਂ ਚੂਹੇ ਨੇ, ਨਹੀਂ ਪਤਾ ਕਿੰਨਾ 17 1800 ਥੈਲਾ ਹੁੰਦਾ।
ਅੱਛਾ, ਮਤਲਬ ਵੀ ਤੁਸੀਂ ਆਦੇ ਮਤਲਬ ਨੂੰ ਖਵਾਉਣਾ।
ਹੋਰ ਹੁਣ
ਇਬਾਦਤ ਡਿੱਗ ਜਾਏਗਾ ਪੁੱਤ।
ਮਤਲਬ ਬੰਦਾ ਹੈਗਾ ਹੀ ਮਤਲਬ ਹੀ ਆ,
ਸਹੀ ਗੱਲ ਆ, ਮਤਲਬ ਤੋਂ ਬਗੈਰ ਤਾਂ ਕੁਝ ਵੀ ਨਹੀਂ ਹਨਾ।
ਕਿਹੜਾ ਕੁਛ ਕਰਦਾ
ਹਾਂ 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 ਹਾਂ, ਮੈਂ ਨਹੀਂ ਫੜਦੀ ਹੁਣ ਤੈਨੂੰ, ਤੁਰ ਤੂੰ ਤੁਰਨਾ ਸਿੱਖ ਮਾੜਾ ਜਿਹਾ।
ਹੁਣ। ਇਹ ਦੇਖ ਲੈ ਟੀਨਾਂ ਤੇ ਬੈਠਾ ਸੀ ਉਹਦਾ।
ਚੁੱਪ ਚੁੱਪ ਚੁੱਪ, ਇਬਾਦਤ ਤੁਰਨਾ ਸਿੱਖਦਾ। ਆਜੋ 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 ਆਜੋ, ਬਹਾਨੇ ਨਾਲੇ ਸਹੀ। ਕੀ ਕਹਿੰਦਾ ਤੁਹਾਡਾ ਰਮੇਸ਼ ਫਿਰ?
ਹਰਮਨ ਮੇਰੇ ਬਾਪੂ ਨੂੰ ਕਰਤਾ ਫੋਨ, ਕਹਿੰਦਾ ਕੱਲ ਦੀ ਬਾਅਦ ਚੱਲੂਗਾ, ਕੱਲ ਦੀ ਬਾਅਦ ਕਹਿੰਦਾ ਚੱਲੂ ਪੱਕਾ।
ਪਰਸੋਂ ਨੂੰ,
ਅੱਜ ਕਿੰਨੀ ਹੋ ਗਈ? 12 13 14 ਨੂੰ ਚੱਲੂਗਾ ਤਾਂ ਪੱਕਾ।
ਅੱਜ 12, ਫਿਰ 16 ਨੂੰ ਆਜੂ।
16 ਨੂੰ ਹੋਊਗੀ ਸਰਪੰਚ, 17 ਨੂੰ ਸੋਹਣਾ ਨੂੰ ਆ ਜਾਊ।
ਚਲੋ ਦੇਖਦੇ ਆ ਫਿਰ ਆਉਂਦਾ ਕਿ ਨਾ।
ਹਾਂ, ਆਊਗਾ ਹੀ ਹੁਣ।
ਇਬਾਦਤ, ਦੀਦੀ ਨੂੰ ਉਠਾਲ ਦੋ, ਨਾਲੇ ਦੀਦੀ ਨਾਲ ਆਹ ਕਰ ਲੋ, ਪਿਆਰ ਕਰ ਲੋ ਦੀਦੀ ਨਾਲ। ਉਠਾਇਓ ਦੀਦੀ ਨੂੰ, ਉਠਾ ਦੋ, ਪਾਰੀ ਕਰ ਦੋ, ਕਰ ਦੋ ਪਾਰੀ ਦੀਦੀ ਨੂੰ। ਇੰਨਾ ਪਿਆਰ ਕਰਦਾ ਮੇਰੇ, ਕਰ ਦੋ ਇਬਾਦਤ, ਕਰਿਓ। ਆਏ ਹਾਏ, ਇੰਨਾ ਪਿਆਰ ਕਰਦਾ ਦੀਦੀ ਨੂੰ ਆਪਦੀ ਨੂੰ ਕਾਕਾ। ਬਹੁਤ ਅੱਛਾ ਬੱਚਾ, ਇਹ ਤਾਂ ਗੁੱਡ ਬੇਬੀ ਹੈ, ਇਹ ਤਾਂ ਗੁੱਡ ਬੇਬੀ ਹੈ। ਹਾਂ ਹਾਂ, ਦੰਦੀ ਨਾ ਵੱਢ ਲਈ, ਗੁੱਡ ਬਣਦਾ ਬਣਦਾ ਕਿਤੇ ਬੈਡ ਬਣ ਜੇ। ਹਾਂਜੀ, 5:30 ਹੋ ਗਏ। ਹੁਣ ਮੈਂ ਪਵਰੀਤ ਨੂੰ ਪੜ੍ਹਾਉਣ ਲੱਗੀ ਹਾਂ। ਕੰਮ ਕੁੰਮ ਉੱਧਰ ਮੈਂ ਦਾਲ ਮੇਰੀ ਚੁੱਲ੍ਹੇ 'ਤੇ ਧਰੀ ਵੀ, ਆਟਾ ਮੈਂ ਗੁੰਨਤਾ, ਭਾਂਡੇ ਮਾਂਜ ਤੇ ਮੈਂ ਕਿਹਾ ਚੱਲ ਰੋਟੀ ਓ ਬਣਾਉਣੀ ਆ, ਇੱਕ ਘੰਟਾ ਇਹਦੇ 'ਤੇ ਲਾ ਲਾ। ਹੁਣ ਇਹਦਾ ਮੈਥ ਦਾ ਟੈਸਟ ਆ ਕੱਲ੍ਹ ਨੂੰ। ਅੱਜ ਇਹ ਸਕੂਲ ਨਹੀਂ ਗਈ ਕਿਉਂਕਿ ਅੱਜ ਸਾਡੇ ਪ੍ਰਭਾਤ ਫੇਰੀ ਆਈ ਸੀ, ਤਾਂ ਕਰਕੇ ਹੈ ਨਾ।
ਮੇਰੀ ਵੈਨ ਵੀ ਲੰਘ ਗਈ।
ਵੈਨ ਲੰਘ ਗਈ ਸੀ ਗੁਰਦੁਆਰਿਓਂ, ਅਸੀਂ ਲੇਟ ਆਏ ਨੇ, ਤਾਂ ਕਰਕੇ ਫਿਰ ਲੇਟ ਹੋ ਗਏ। ਮੈਂ ਕਿਹਾ ਚੱਲ ਫਿਰ ਛੁੱਟੀ ਕਰ ਲੈ। ਹੁਣ ਇਹਦਾ ਕੱਲ੍ਹ ਨੂੰ ਮੈਥ ਦਾ ਟੈਸਟ ਆ, ਮੈਂ ਟੈਸਟ ਕਰਵਾ ਰਹੀ ਹਾਂ ਇਹਨੂੰ। ਟੈਸਟ ਕਰਾਉਣ ਤੋਂ ਬਾਅਦ ਬਸ ਫਿਰ ਆਪਾਂ, ਇਬਾਦਤ ਉੱਧਰ ਗਈ ਵੀ ਹੈ, ਮੰਮੀ ਮੱਥਾ ਟੇਕਣ ਗਈ ਹੈ ਡੇਰੇ, ਅੱਜ ਸੁੱਚ ਖੁੱਲ੍ਹਣੀ ਹੈ ਸਾਡੀ ਗਾਂ ਦੀ। ਤੇ ਬਸ ਫਿਰ ਆਪਾਂ ਵਿਹਲੇ, ਫਿਰ ਆਪਾਂ ਨੂੰ ਕੋਈ ਕੰਮ ਨਹੀਂ।
ਫਿਰ ਆਪਾਂ ਬਿੱਲੀ ਬਿੱਲੇ ਬਿੱਲੀ।
ਫਿਰ ਆਪਾਂ ਰੋਟੀ ਰੂਟੀ ਖਾ ਕੇ ਵਿਹਲੇ।
ਰੋਟੀ ਰੋਟੀ
ਹਾਂ।
ਰੋਟੀ ਰੋਟੀ ਨਾ ਰੋਟੀ ਬਣਦਾ। ਗਾਇਸ, ਮੇਰੀ ਫੈਮਿਲੀ ਚ ਹੈ ਨਾ ਇੱਕ ਇਹੋ ਜਿਹਾ ਪਰਸਨ ਆ ਜਿਹੜਾ ਡਾਈਟਿੰਗ ਦੇ ਨਾਮ ਤੇ ਟਿੱਕੀ, ਗੋਲ ਗੱਪੇ ਸਾਰਾ ਕੁਝ ਖਾਂਦਾ।
ਇਹ ਗਾਈਜ਼ ਹੁਣ ਤਵਾ ਮੇਰੇ ਤੇ ਲਾ ਰਹੀ ਹੈ, ਪਰ ਫਿਰ ਹੁਣ ਕੀ ਕਰੇ ਬਈ, ਜਦ ਘਰੇ ਚੀਜ਼ ਆ ਜਾਂਦੀ ਫਿਰ ਖਾਧੀ ਜਾਂਦੀ ਹੈ ਹੁਣ, ਹਨਾ। ਹੁਣ ਡਾਈਟਿੰਗ ਤਾਂ ਗਰਮੀਆਂ 'ਚ ਹੋਊਗੀ, ਹੁਣ ਕੋਈ ਡਾਈਟਿੰਗ ਨਹੀਂ ਹੁੰਦੀ ਹੈਗੀ। ਇਸ ਲਈ ਹੁਣ ਬਸ ਅਸੀਂ ਪੜ੍ਹਨ ਲੱਗੇ ਪਏ ਹਾਂ, ਪੜ੍ਹ ਪੁੜ੍ਹ ਕੇ ਫਿਰ ਅਸੀਂ ਖਾਣਾ ਖੂਣਾ ਬਣਾ ਕੇ ਖਾ ਲੈਣਾ। ਚਲੋ ਜੀ, ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਨ ਲੱਗੇ ਹਾਂ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ।
ਲਾਈਕ ਕਰਿਓ, ਸ਼ੇਅਰ ਕਰਿਓ, ਜ਼ਰੂਰ ਕਰਿਓ।
ਓਕੇ ਜੀ, ਬਾਏ।
ਬਾਏ।